ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇਪੀ ਕਲੈਕਸ਼ਨ ਦੇ ਨਾਲ ਜੁੜਨ ਦੇ ਲਈ ਤੁਹਾਡਾ ਧੰਨਵਾਦ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਲਈ ਰੈਡੀਮੇਡ ਕਲੈਕਸ਼ਨ ਲੈ ਕੇ ਆਏ ਹਾਂ। ਰੈਡੀਮੇਡ ਕਲੈਕਸ਼ਨ ਦੇ ਵਿੱਚ ਟੂਲਿਪ ਸਲਵਾਰ, ਪਾਕਿਸਤਾਨੀ ਫਰਸ਼ੀ, ਪਲਾਜ਼ੋ, ਸ਼ਰਟ, ਅਨਾਰਕਲੀ ਸਭ ਆਪਾਂ ਤੁਹਾਨੂੰ ਦਿਖਾਵਾਂਗੇ। ਵੀਡੀਓ ਦੇ ਐਂਡ ਤੱਕ ਜਰੂਰ ਜੁੜੇ ਰਹਿਓ ਤੇ ਰਿਕੁਐਸਟ ਰਹੇਗੀ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮੇਰੀ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਚਲੋ, ਬਿਨਾਂ ਟਾਈਮ ਵੇਸਟ ਕੀਤੇ ਆਪਾਂ ਅੱਜ ਦੀ ਵੀਡੀਓ ਨੂੰ ਸ਼ੇਅਰ ਸ਼ੁਰੂ ਕਰਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਤੁਹਾਡੇ ਲਈ ਲੈ ਕੇ ਆਏ ਟੂਲਿਪ ਸਲਵਾਰ। ਬਹੁਤ ਹੀ ਪਿਆਰਾ ਇਹ ਆਰਟੀਕਲ ਰਹਿਣ ਵਾਲਾ। ਪਹਿਲਾਂ ਆਪਾਂ ਤੁਹਾਨੂੰ ਸ਼ਰਟ ਚੈੱਕ ਕਰਵਾਉਣੇ ਆ। ਚੈੱਕ ਕਰੋ ਸ਼ਰਟ। ਲਓ ਜੀ, ਟਾਈ ਪੱਟੀ ਦਾ ਵਰਕ ਕੀਤਾ ਹੋਇਆ, ਲੈਸ ਤੁਹਾਨੂੰ ਜਿਗ ਜੈਗ ਮਿਲ ਜੇਗੀ। ਜਿਗ ਜੈਗ ਲੈਸ ਹੀ ਤੁਹਾਨੂੰ ਜਿਹੜੀਆਂ ਆਪਣੀ ਸਲੀਵਸ ਤੇ ਮਿਲ ਜੇਗੀ। ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਕਾਟਨ ਦੇ ਵਿੱਚ ਇਹ ਫੈਬਰਿਕ ਰਹੇਗਾ। ਤੁਹਾਨੂੰ ਪੱਲੇ ਤੇ ਵੀ ਲੈਸ ਲੱਗੀ ਹੋਈ ਮਿਲੇਗੀ। ਸਾਈਜ਼ ਐਕਸਲ ਰਹੇਗਾ, ਐਕਸਲ ਸਾਈਜ਼ ਦੀ ਸ਼ਰਟ ਰਹੇਗੀ ਤੇ ਟੂਲਿਪ ਸਲਵਾਰ ਆਪਾਂ ਇਹਦੇ ਵਿੱਚ ਬਣਵਾਈ ਆ। ਚੈੱਕ ਕਰ ਸਕਦੇ ਹੋ ਜੀ, ਐਲ ਐਕਸਲ ਈਜ਼ੀਲੀ ਆ ਜਾਏਗੀ। ਲਓ ਚੈੱਕ ਕਰੋ, ਬਹੁਤ ਹੀ ਪਿਆਰੀ ਟੂਲਿਪ ਸਲਵਾਰ ਇਹ ਰਹਿਣ ਵਾਲੀ ਆ। ਅਗਰ ਫਿਰ ਵੀ ਤੁਹਾਨੂੰ ਵੀਡੀਓ ਦੇ ਵਿੱਚ ਕਲੀਅਰ ਨਹੀਂ ਹੈਗਾ, ਤੁਸੀਂ ਸਾਡੇ WhatsApp number ਤੇ ਕੰਟੈਕਟ ਕਰ ਸਕਦੇ ਹੋ। ਇਹਦੇ ਨਾਲ ਤੁਹਾਨੂੰ ਮਿਲੇਗਾ ਬਹੁਤ ਹੀ ਪਿਆਰਾ ਜਿਹਾ ਦੁਪੱਟਾ ਕਾਟਨ ਦੇ ਵਿੱਚ। ਚੈੱਕ ਕਰ ਸਕਦੇ ਹੋ ਜੀ, ਖੁੱਲਾ ਡੁੱਲਾ ਦੁਪੱਟਾ ਰਹੇਗਾ। ਫਰਸਟ ਆਰਟੀਕਲ ਮੈਂ ਤੁਹਾਨੂੰ ਚੈੱਕ ਕਰਵਾ ਦਿੱਤਾ। ਜੋ ਵੀ ਤੁਹਾਨੂੰ ਵਧੀਆ ਲੱਗਦਾ, ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਭੇਜ ਸਕਦੇ ਹੋ। ਨੈਕਸਟ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਪਿਆਰਾ ਫਰਸ਼ੀ ਸਲਵਾਰ, ਪਾਕਿਸਤਾਨੀ ਕਹਿ ਸਕਦੇ ਹੋ। ਇਹਦਾ ਪਹਿਲਾਂ ਤੁਸੀਂ ਸ਼ਰਟ ਚੈੱਕ ਕਰ ਲਓ। ਐਕਸਲ ਜਿਹੜਾ ਇਹਦਾ ਸਾਈਜ਼ ਰਹੇਗਾ, ਠੀਕ ਹੈ, ਚੈੱਕ ਕਰ ਸਕਦੇ ਹੋ ਜੀ ਤੁਸੀਂ ਐਕਸਲ ਸਾਈਜ਼। ਤੇ ਨਾਲ ਆਪਾਂ ਲੈ ਕੇ ਆਏ ਹਾਂ ਫਰਸ਼ੀ ਸਲਵਾਰ। ਚੈੱਕ ਕਰ ਸਕਦੇ ਹੋ ਜੀ ਤੁਸੀਂ। ਲਓ ਜੀ, ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਇਹ ਆਰਟੀਕਲ ਰਹਿਣ ਵਾਲਾ। ਤੁਹਾਨੂੰ ਪਾਕਿਸਤਾਨੀ ਫਰਸ਼ੀ ਸਲਵਾਰ ਮਿਲ ਜੇਗੀ, ਐਕਸਲ ਸਾਈਜ਼ ਇਹਦਾ ਰਹੇਗਾ। ਲਓ ਜੀ, ਚੈੱਕ ਕਰੋ, ਸਲਵਾਰ ਪਾਕਿਸਤਾਨੀ ਰਹੇਗੀ। ਨਾਲ ਤੁਹਾਨੂੰ ਮਿਲੇਗਾ ਕਾਟਨ ਦਾ ਦੁਪੱਟਾ। ਚੈੱਕ ਕਰ ਸਕਦੇ ਹੋ ਤੁਸੀਂ ਦੁਪੱਟਾ, ਖੁੱਲਾ ਡੁੱਲਾ ਇਹ ਦੁਪੱਟਾ ਰਹਿਣ ਵਾਲਾ। ਫਰਸ਼ੀ ਸਲਵਾਰ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆਪਾਂ ਤੁਹਾਡੇ ਲਈ ਰੈਡੀ ਕਰਵਾਈ ਆ। ਨੈਕਸਟ ਆਪਾਂ ਤੁਹਾਡੇ ਲਈ ਫਰਸ਼ੀ ਦੇ ਵਿੱਚ ਹੀ ਪਾਰਟੀ ਵੇਅਰ ਸੂਟ ਆ ਜਿਹੜਾ ਤਿਆਰ ਕਰਵਾਇਆ। ਸਾਈਜ਼ ਐਕਸਲ ਐਲ ਦੋਨੋਂ ਮਿਲ ਜੇਗਾ। ਚੈੱਕ ਕਰ ਸਕਦੇ ਹੋ ਜੀ ਤੁਸੀਂ, ਬਹੁਤ ਹੀ ਪਿਆਰਾ ਇਹ ਫੈਬਰਿਕ ਰਹਿਣ ਵਾਲਾ। ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਇਹ ਫੈਬਰਿਕ ਰਹਿਣ ਵਾਲਾ। ਕਾਟਨ ਦੇ ਵਿੱਚ ਇਹ ਫੈਬਰਿਕ ਰਹੇਗਾ, ਥੋੜਾ ਸਿਲਕ ਦਾ ਕੱਪੜਾ ਹੋਏਗਾ। ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਆਪਾਂ ਤੁਹਾਡੇ ਲਈ ਰੈਡੀ ਕਰਵਾਈ ਆ ਫਰਸ਼ੀ ਸਲਵਾਰ। ਲਓ ਜੀ, ਚੈੱਕ ਕਰੋ। ਪਹਿਲਾਂ ਆਪਾਂ ਦੁਪੱਟਾ ਚੈੱਕ ਕਰਵਾ ਦਿੰਨੇ ਆ। ਬਹੁਤ ਹੀ ਪਿਆਰਾ ਇਹ ਦੁਪੱਟਾ ਰਹਿਣ ਵਾਲਾ। ਨਾਲ ਆਪਾਂ ਫਰਸ਼ੀ ਸਲਵਾਰ ਜਿਹੜੀ ਆ ਤਿਆਰ ਕਰਵਾਈ ਆ। ਚੈੱਕ ਕਰ ਸਕਦੇ ਹੋ, ਲਓ ਜੀ, ਖੁੱਲੀ ਡੁੱਲੀ ਇਹਦੀ ਮੂਰੀ ਫਰਸ਼ੀ। ਜੋ ਵੀ ਤੁਹਾਨੂੰ ਵਧੀਆ ਲੱਗਦਾ, ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਸ਼ੇਅਰ ਕਰ ਸਕਦੇ ਹੋ। ਨੈਕਸਟ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਪਿਆਰਾ ਜਿਹਾ ਕੋਟ ਸੈਟ। ਚੈੱਕ ਕਰ ਸਕਦੇ ਹੋ ਜੀ ਤੁਸੀਂ। ਐਲ ਸਾਈਜ਼ ਰਹੇਗਾ, M to L easily ਆ ਜਾਏਗਾ। ਨਾਲ ਇਹਦੇ ਤੁਹਾਨੂੰ ਬੈਲਟ ਲੱਗੀ ਹੋਈ ਮਿਲ ਜੇਗੀ। ਇਹਦੇ ਨਾਲ ਮਿਲੇਗਾ ਤੁਹਾਨੂੰ ਪਲਾਜ਼ੋ। ਜੋ ਵੀ ਵਧੀਆ ਲੱਗਦਾ, ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਸ਼ੇਅਰ ਕਰ ਸਕਦੇ ਹੋ। ਨੈਕਸਟ ਆਪਾਂ ਤੁਹਾਡੇ ਲਈ ਜੋ ਆਰਟੀਕਲ ਲੈ ਕੇ ਆਏ ਆ, ਬਹੁਤ ਹੀ ਪਿਆਰਾ ਅਨਾਰਕਲੀ, ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾ ਆਰਟੀਕਲ, ਜੋ ਵੀ ਵਧੀਆ ਲੱਗਦਾ ਸਕਰੀਨਸ਼ਾਟ ਲੈ ਕੇ ਸ਼ੇਅਰ ਕਰ ਸਕਦੇ ਹੋ। ਇਹਦੇ ਨੀਚੇ ਤੁਹਾਨੂੰ ਇਸ ਤਰ੍ਹਾਂ ਦਾ ਜਿਹੜਾ ਬਾਰਡਰ ਮਿਲ ਜਾਏਗਾ। ਸਾਈਜ਼ ਤੁਹਾਨੂੰ M, L, X L, triple X L ਤੱਕ ਜਿਹੜਾ ਮਿਲ ਜਾਏਗਾ। ਨੈਕਸਟ ਆਪਾਂ ਤੁਹਾਡੇ ਲਈ ਇੱਕ ਹੋਰ ਬਹੁਤ ਹੀ ਹੈਵੀ ਕੁਆਲਿਟੀ ਦੇ ਵਿੱਚ ਹੈਵੀ ਸਟਫ ਚੈੱਕ ਕਰ ਸਕਦੇ ਹੋ ਤੁਸੀਂ। ਬਹੁਤ ਹੀ ਵਧੀਆ ਇਹਦੀਆਂ ਸਲੀਵਸ ਬਣੀਆਂ ਹੋਈਆਂ ਨੇ। ਨਾਲ ਤੁਸੀਂ ਇਹਦੇ ਵਿੱਚ ਬਹੁਤ ਹੀ ਪ੍ਰੀਮੀਅਮ ਕਲੈਕਸ਼ਨ ਚੈੱਕ ਕਰ ਸਕਦੇ ਹੋ ਜੀ। ਇਸ ਤਰ੍ਹਾਂ ਇਹ ਪੂਰਾ ਲੌਂਗ ਅਨਾਰਕਲੀ ਰਹੇਗਾ। ਪਿੱਛੇ ਇਹਦੇ ਤੁਹਾਨੂੰ ਬੈਲਟ ਮਿਲ ਜੇਗੀ ਇਸ ਤਰ੍ਹਾਂ। ਸਾਈਜ਼ ਤੁਹਾਨੂੰ ਇਹਦੇ ਵਿੱਚ L, X L, double X L, triple X L ਸਾਰੇ ਸਾਈਜ਼ ਇਹਦੇ ਵਿੱਚ ਮਿਲ ਜਾਣਗੇ। ਠੀਕ ਹੈ ਜੀ, ਬਹੁਤ ਹੀ ਪਿਆਰਾ ਇਹ ਅਨਾਰਕਲੀ ਰਹਿਣ ਵਾਲਾ, ਪੂਰਾ ਹੈਵੀ ਸਟਫ ਰਹੇਗਾ। ਜੋ ਵੀ ਤੁਹਾਨੂੰ ਵਧੀਆ ਲੱਗਦਾ, ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਸ਼ੇਅਰ ਕਰ ਸਕਦੇ ਹੋ। ਨੈਕਸਟ ਵੈਰਾਈਟੀ ਦੇ ਵਿੱਚ ਆਪਾਂ ਤੁਹਾਡੇ ਲਈ ਨਾਈਟ ਸੂਟ ਲੈ ਕੇ ਆਏ ਹਾਂ, ਬਹੁਤ ਹੀ ਪਿਆਰਾ। ਚੈੱਕ ਕਰ ਸਕਦੇ ਹੋ ਜੀ ਤੁਸੀਂ, ਫੈਬਰਿਕ ਬਹੁਤ ਹੀ ਜ਼ਿਆਦਾ ਪ੍ਰੀਮੀਅਮ ਰਹਿਣ ਵਾਲਾ। ਚੈੱਕ ਕਰ ਸਕਦੇ ਹੋ, ਬਹੁਤ ਹੀ ਪਿਆਰਾ ਹੀ ਫੈਬਰਿਕ ਰਹਿਣ ਵਾਲਾ, ਬਹੁਤ ਹੀ ਪ੍ਰੀਮੀਅਮ ਕਲੈਕਸ਼ਨ ਦੇ ਵਿੱਚ ਰਹੇਗਾ ਨਾਈਟ ਸੂਟ। ਸਾਈਜ਼ ਤੁਹਾਨੂੰ ਸਾਰੇ ਮਿਲ ਜਾਣਗੇ। ਜੋ ਤੁਹਾਨੂੰ ਵਧੀਆ ਲੱਗਦਾ, ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਸ਼ੇਅਰ ਕਰ ਸਕਦੇ ਹੋ। ਇਹਦੇ ਨਾਲ ਤੁਹਾਨੂੰ ਮਿਲੇਗਾ ਪਲਾਜ਼ੋ। ਚੈੱਕ ਕਰ ਸਕਦੇ ਹੋ ਜੀ ਪਲਾਜ਼ੋ। ਇੱਕ ਕਲਰ ਮੈਂ ਤੁਹਾਨੂੰ ਇਹ ਦਿਖਾ ਦਿੱਤਾ, ਇਹਦੇ ਵਿੱਚ ਹੀ ਤੁਹਾਨੂੰ ਵਾਈਟ ਕਲਰ ਮਿਲ ਜਾਏਗਾ। ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਪਿਆਰਾ ਵਾਈਟ ਦੇ ਵਿੱਚ ਇਹ ਫੈਬਰਿਕ ਰਹੇਗਾ। ਚੈੱਕ ਕਰ ਸਕਦੇ ਹੋ, ਨਾਲ ਮਿਲੇਗਾ ਤੁਹਾਨੂੰ ਪਲਾਜ਼ੋ। ਨਾਈਟ ਸੂਟ ਰਹੇਗਾ ਇਹ। ਜੋ ਤੁਹਾਨੂੰ ਵਧੀਆ ਲੱਗਦਾ, ਸਕਰੀਨਸ਼ਾਟ ਲੈ ਲਓ ਤੇ ਭੇਜ ਦਿਓ। ਬਹੁਤ ਹੀ ਪਿਆਰਾ ਟੌਪ ਤੇ ਨਾਲ ਪਜਾਮਾ ਚੈੱਕ ਕਰ ਸਕਦੇ ਹੋ, ਬਹੁਤ ਹੀ ਪ੍ਰੀਮੀਅਮ ਕਲੈਕਸ਼ਨ ਇਹ ਰਹਿਣ ਵਾਲੀ ਆ।
ਤੇ ਨਾਲ ਤੁਹਾਨੂੰ ਮਿਲੇਗੀ ਸ਼ਰਟ। ਨੈਕਸਟ ਆਪਾਂ ਇੱਕ ਤੁਹਾਡੇ ਲਈ ਮਫਲਰ, ਸ਼ਾਲ ਜੋ ਵੀ ਤੁਹਾਨੂੰ ਚਾਹੀਦਾ ਉਹ ਵੀ ਮਿਲ ਜਾਏਗਾ। ਬਹੁਤ ਹੀ ਪਿਆਰਾ ਇਹ ਦੇਖੋ, ਤੁਸੀਂ ਨੇੜੇ ਤੋਂ ਇਹਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਬਹੁਤ ਹੀ ਪਿਆਰਾ ਇਹ ਮਫਲਰ ਰਹੇਗਾ। ਤੁਸੀਂ ਜਿਵੇਂ ਮਰਜ਼ੀ ਯੂਜ਼ ਕਰ ਸਕਦੇ ਹੋ। ਅਗਰ ਤੁਸੀਂ ਲਾਈਕ ਏਦਾਂ ਪਾਉਣਾ ਚਾਹੁੰਦੇ ਹੋ ਤਾਂ ਵੀ ਯੂਜ਼ ਕਰ ਸਕਦੇ ਹੋ, ਅਗਰ ਤੁਸੀਂ ਜਿੱਦਾਂ ਵੀ ਇਹਨੂੰ ਤੁਸੀਂ ਯੂਜ਼ ਕਰਨਾ ਚਾਹੋ ਤੁਸੀਂ ਕਰ ਸਕਦੇ ਹੋ। ਬਹੁਤ ਹੀ ਪਿਆਰਾ ਇਹ ਸੌਫਟ ਫੈਬਰਿਕ ਇਹ ਰਹਿਣ ਵਾਲਾ। ਨੈਕਸਟ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਪਲਾਜ਼ੋ, ਚੈੱਕ ਕਰ ਸਕਦੇ ਹੋ ਜੀ ਤੁਸੀਂ। ਇਹਦੇ ਨਾਲ ਤੁਹਾਨੂੰ ਪਾਕਟਸ ਜਿਹੜੀਆਂ ਮਿਲ ਜਾਣਗੀਆਂ, ਚੈੱਕ ਕਰ ਸਕਦੇ ਹੋ, ਟੈਗ ਲੱਗਿਆ ਮਿਲੇਗਾ। ਇੱਕ ਬ੍ਰਾਂਡਡ ਚੀਜ਼ ਤੁਹਾਨੂੰ ਆਪਾਂ ਦੇ ਰਹੇ ਹਾਂ। ਬਹੁਤ ਹੀ ਪਿਆਰਾ ਇਹ ਪਲਾਜ਼ੋ ਰਹੇਗਾ। ਤੁਸੀਂ ਕ੍ਰੌਪ ਟੌਪ ਨਾਲ ਪਾਉਣਾ ਚਾਹੁੰਦੇ ਹੋ, ਰੈਗੂਲਰ ਟੌਪ ਦੇ ਨਾਲ ਪਾਉਣਾ ਚਾਹੁੰਦੇ ਹੋ, ਪਾ ਸਕਦੇ ਹੋ। ਚੈੱਕ ਕਰੋ, ਇਹਦੇ ਵਿੱਚ ਹੀ ਤੁਹਾਨੂੰ ਕਲਰ ਹੋਰ ਵੀ ਮਿਲ ਜਾਣਗੇ। ਇਸ ਤਰ੍ਹਾਂ ਦਾ ਜਿਹੜਾ ਮਲਟੀ ਕਲਰ ਦੇ ਵਿੱਚ ਵੀ ਤੁਹਾਨੂੰ ਇਹ ਮਿਲ ਜੇਗਾ। ਚੈੱਕ ਕਰ ਸਕਦੇ ਹੋ ਜੀ, ਬਹੁਤ ਹੀ ਪਿਆਰਾ ਫੈਬਰਿਕ, ਸੌਫਟ ਰਹਿਣ ਵਾਲਾ, ਨਾਲ ਤੁਹਾਨੂੰ ਐਡਜਸਟੇਬਲ ਬੈਲਟ ਮਿਲ ਜੇਗੀ। ਚੈੱਕ ਕਰ ਸਕਦੇ ਹੋ ਤੁਸੀਂ ਫੈਬਰਿਕ ਐਂਡ ਕਲਰ। ਨੈਕਸਟ ਇਹਦੇ ਵਿੱਚ ਆਪਾਂ ਤੁਹਾਡੇ ਲਈ ਬਰਾਊਨ ਕਲਰ ਲੈ ਕੇ ਆਏ ਹਾਂ। ਪਲਾਜ਼ੋ ਰਹਿਣਗੇ ਇਹ, ਪ੍ਰੀਮੀਅਮ ਕਲੈਕਸ਼ਨ, ਬ੍ਰਾਂਡਡ ਰਹੇਗਾ ਇਹ, ਲੋਕਲ ਬ੍ਰਾਂਡ ਨਹੀਂ ਰਹੇਗਾ, ਬ੍ਰਾਂਡਡ ਜਿਹੜਾ ਹੈ ਪ੍ਰੋਡਕਟ ਰਹੇਗਾ। ਚੈੱਕ ਕਰ ਸਕਦੇ ਹੋ ਜੀ ਤੁਸੀਂ, ਬਹੁਤ ਹੀ ਸੌਫਟ ਫੈਬਰਿਕ ਰਹਿਣ ਵਾਲਾ ਪਲਾਜ਼ੋ। ਇਹਦੇ ਵਿੱਚ ਹੀ ਤੁਹਾਨੂੰ ਆਪਾਂ ਇੱਕ ਹੋਰ ਕਲਰ ਜਿਹੜਾ ਪ੍ਰੋਵਾਈਡ ਕਰ ਲਾਂਗੇ, ਬੇਬੀ ਪਿੰਕ। ਹਾਈ ਵੇਸਟ ਰਹੇਗੀ ਇਹਦੀ, ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਸਲਵਾਰ ਦੇ ਵਿੱਚ ਇਹ ਆ ਜਾਏਗਾ। ਚੈੱਕ ਕਰ ਸਕਦੇ ਹੋ ਜੀ ਇਹਦੀ ਬਾਟਮ, ਬਹੁਤ ਹੀ ਸੌਫਟ ਇਹ ਕੱਪੜਾ ਰਹਿਣ ਵਾਲਾ। ਇੱਕ ਆਪਾਂ ਤੁਹਾਡੇ ਲਈ ਟੌਪ ਲੈ ਕੇ ਆਏ ਹਾਂ। ਇਹਦੇ ਵਿੱਚ ਤੁਹਾਨੂੰ ਕਲਰ ਬਲੈਕ, ਰੈੱਡ, ਮੈਰੂਨ ਸਾਰੇ ਮਿਲ ਜਾਣਗੇ। ਜੋ ਵੀ ਤੁਹਾਨੂੰ ਕਲਰ ਦੀ ਇਨਕੁਆਇਰੀ ਹੈ ਤੁਸੀਂ ਸਾਡੇ ਨੰਬਰ ਤੇ ਸ਼ੇਅਰ ਕਰ ਸਕਦੇ ਹੋ। ਚੈੱਕ ਕਰ ਸਕਦੇ ਹੋ ਜੀ ਤੁਸੀਂ ਟੌਪ, ਬਹੁਤ ਹੀ ਪਿਆਰੀ ਇਹ ਟੌਪ ਰਹਿਣ ਵਾਲੀ ਆ। ਨਾਲ ਇਹਦੇ ਬਾਰਡਰ ਮਿਲ ਜੇਗਾ। ਇਹਦੇ ਵਿੱਚ ਤੁਹਾਨੂੰ ਸਲੀਵਸ ਮਿਲ ਜਾਣਗੇ, ਚੈੱਕ ਕਰ ਸਕਦੇ ਹੋ। ਜੋ ਵੀ ਤੁਹਾਨੂੰ ਆਰਟੀਕਲ ਵਧੀਆ ਲੱਗਦਾ ਸਕਰੀਨਸ਼ਾਟ ਲੈ ਕੇ ਸਾਡੇ ਨੰਬਰ ਤੇ ਸ਼ੇਅਰ ਕਰ ਸਕਦੇ।